ਲੜਕੇ ਤੋਂ ਜਦੋਂ ਟਿਕਟ ਮੰਗੀ ਜਾਂਦੀ ਹੈ ਬੱਸ ਦੇ ਵਿੱਚ ਬੈਠਣ ਦੀ, ਤਾਂ ਲੜਕੇ ਦੇ ਵੱਲੋਂ ਆਪਣੇ ਸਾਥੀਆਂ ਨੂੰ ਬੁਲਾ ਲਿੱਤਾ ਜਾਂਦਾ ਹੈ ਅਤੇ ਕੰਡਕਟਰ ਦੀ ਮਾਰ ਕੁਟਾਈ ਕੀਤੀ ਜਾਂਦੀ ਹੈ। ਜੀ ਹਾਂ, ਮਾਮਲਾ ਇਹ ਜਗਰਾਉਂ ਤੋਂ ਸਾਹਮਣੇ ਆਉਂਦਾ ਹੈ, ਜਿੱਥੇ ਕਿ ਮੱਲਾ ਪਿੰਡ ਦੇ ਵਿੱਚ ਪੰਜਾਬ ਰੋਡਵੇਜ਼ ਦੀ ਬੱਸ ਰੁਕਵਾਈ ਜਾਂਦੀ ਹੈ। ਬੱਸ ਕੰਡਕਟਰ ਨੂੰ ਬੁਰੀ ਤਰੀਕੇ ਨਾਲ ਕੁੱਟਿਆ ਜਾਂਦਾ ਹੈ। ਟਿਕਟ ਕੱਟਣ ਨੂੰ ਲੈ ਕੇ ਲੜਕੇ ਦੇ ਨਾਲ ਕੰਡਕਟਰ ਦਾ ਵਿਵਾਦ ਹੋਇਆ। ਇਸ ਮਾਮਲੇ ਨੂੰ ਲੈ ਕੇ ਲੜਕੇ ਨੇ ਨੌਜਵਾਨਾਂ ਨੂੰ ਉਹ ਘਟਨਾ ਵਾਲੀ ਥਾਂ ਤੇ ਬੁਲਾਇਆ, ਕੰਡਕਟਰ ਦੀ ਮਾਰ ਕੁਟਾਈ ਕੀਤੀ ਗਈ। ਪੀੜਤ ਨੇ ਆਰੋਪ ਲਗਾਏ ਨੇ ਕਿ ਉਸ ਦੇ ਬੈਗ ਦੇ ਵਿੱਚੋਂ 7500 ਰੁਪਏ ਵੀ ਕੱਢ ਲਿੱਤੇ ਜਾਂਦੇ ਨੇ ਜਾਂ ਉਸ ਦੀ ਪਗੜੀ ਉਤਾਰੀ ਜਾਂਦੀ ਹੈ, ਉਸ ਦੀ ਬੁਰੀ ਤਰ੍ਹਾਂ ਦੇ ਨਾਲ ਮਾਰ ਕੁਟਾਈ ਕੀਤੀ ਗਈ ਹੈ। ਕੰਡਕਟਰ ਦੇ ਕੀ ਬਿਆਨ ਸਾਹਮਣੇ ਆਏ ਨੇ, ਤੁਹਾਨੂੰ ਸੁਣਾ ਦਿੰਦੇ ਹਾਂ। ਦੱਸਦੇ ਕਿ ਇਸ ਸੰਬੰਧੀ ਪੁਲਿਸ ਥਾਣੇ ਦੇ ਵਿੱਚ ਮਾਮਲਾ ਵੀ ਦਰਜ ਕਰ ਲਿਆ ਗਿਆ।
ਹਾਂਜੀ ਵੀਰੇ, ਕੀ ਗੱਲਬਾਤ ਹੋਈ ਹੈ?
ਵੀਰੇ, ਮੈਂ ਆਪਣੀ ਗੱਡੀ PB 10 HD 2619 Chandigarh route 'ਤੇ ਚੱਲਦਾ ਮੈਂ ਨਿਹਾਲ ਸਿੰਘ ਵਾਲੇ ਤੋਂ। ਸ਼ਾਮ ਨੂੰ 5:20 'ਤੇ ਅਸੀਂ ਜਗਰਾਉਂ ਤੋਂ ਚੱਲਦੇ ਨਿਹਾਲ ਸਿੰਘ ਵਾਲੇ ਤੋਂ। ਮੈਂ ਵੀਰੇ ਟਿਕਟਾਂ ਕੱਟ ਰਹੀ, ਗੱਡੀ ਬਹੁਤ ਜ਼ਿਆਦਾ ਭਰੀ ਹੁੰਦੀ ਹੈ, ਲਾਈਨ ਲੱਗੀ ਹੁੰਦੀ ਹੈ ਵਿੱਚ। ਅਤੇ ਮਗਰ ਮੈਂ ਜਦੋਂ ਟਿਕਟਾਂ ਕੱਟਣ ਗਿਆ ਅਤੇ ਕੁੜੀ ਦੀ ਟਿਕਟ ਕੱਟੀ, ਮੁੰਡਾ ਕੁੜੀ ਇਕੱਠੇ ਬੈਠੇ ਸੀ ਆਪਸ ਵਿੱਚ। ਮੈਂ ਉਹ ਜਦੋਂ ਮੁੰਡੇ ਨੂੰ ਪੁੱਛਿਆ, ਮੈਂ ਕਿਹਾ ਵੀ ਟਿਕਟ ਕਿੱਥੇ ਜਾਣਾ ਵੀਰੇ ਤੂੰ? ਅਤੇ ਉਹ ਕਹਿੰਦਾ ਵੀ ਮੈਂ ਤਾਂ ਬਾਈ ਬਾਹਰ ਉਤਰਨਾ ਗਾ। ਮੈਂ ਕਿਹਾ ਬਾਈ ਜੇ ਉਤਰਨਾ ਤਾਂ ਵੀਰੇ ਇੱਥੇ ਉਤਰ ਜਾ, ਵੀ ਬਾਹਰ ਗੱਡੀਆਂ ਨਹੀਂ ਰੋਕਦੇ ਗੇ, ਵੀ ਚਲਾਨ ਹੁੰਦਾ ਗਾ ਗੱਡੀਆਂ ਦੇ। ਉਹ ਉਤਰ ਕੇ ਦੁਬਾਰਾ ਫੇਰ ਚੜ੍ਹ ਗਿਆ, ਬਹਿ ਗਿਆ ਉਸੇ ਕੁੜੀ ਨਾਲ ਹੀ ਫੇਰ। ਜਦੋਂ ਮੈਂ ਉਹਨੂੰ ਦੁਬਾਰਾ ਮੈਂ ਕਿਹਾ ਬਾਈ ਜਾਂ ਤਾਂ ਟਿਕਟ ਲੈ ਲੈ ਵੀਰੇ, ਜਾਂ ਵੀ ਤੂੰ ਉਤਰ ਜਾ, ਵੀ ਬਾਹਰ ਗੱਡੀਆਂ ਦੇ ਚਲਾਨ ਹੁੰਦੇ ਆ, ਉੱਥੇ ਬ੍ਰੇਕ ਨਹੀਂ ਵੱਜਣੇ ਗੇ, ਹੁਣ ਸਿਸਟਮ ਹੀ ਇਹੋ ਜਿਹਾ ਲਾਗੂ ਕਰਤਾ ਆਪਣੇ ਅੱਗੇ ਬਾਹਰ ਕੱਢਦੀਆਂ ਗਈਆਂ। ਉਹਨੇ ਜੀ ਟਿਕਟ ਕਟਾ ਲਈ ਮੱਲੇ ਦੀ, ਮੇਰੇ ਨਾਲ ਬਹਿਸਬਾਜ਼ੀ ਕੀਤੀ ਵੀ ਤੂੰ ਮੈਨੂੰ ਐਂ ਬੋਲਿਆ, ਹਾਲਾਂਕਿ ਮੈਂ ਕੋਈ ਚੰਗਾ ਮਾੜਾ ਬੋਲ ਬੋਲਿਆ ਨਹੀਂ ਉਹਨੂੰ। ਅਤੇ ਉਹਨੇ ਗਾਹਾਂ ਆਪਦੇ ਬੰਦੇ ਸੱਦ ਲਏ ਉੱਥੇ ਜੋ ਵੀ ਸੀਗੇ, ਸਾਡੇ ਨਾਲ ਲੜਾਈ ਹੋਈ, 20-25 ਬੰਦੇ ਉਹਨੇ ਮੰਡੀਰ ਸੱਦ ਕੇ ਸਾਡੀ ਬੱਸ ਘੇਰੀ ਅਤੇ ਸਾਡੇ ਨਾਲ ਮਾਰ ਕੁੱਟ ਕੀਤੀ। ਅਤੇ ਆਹ ਮੇਰੀ ਵਰਦੀ ਵਗੈਰਾ ਮੇਰੀ ਚੈਨੀ ਪਾਈ ਵੀ ਸੀਗੀ, ਉਹ ਮੇਰੀ ਲੈ ਗਏ ਉਹ। ਅਤੇ 7500 ਕੁਛ ਰੁਪਈਆ ਮੇਰੇ ਕੈਸ਼ ਸੀਗਾ ਅਤੇ ਕੈਸ਼ ਬੈਗ ਮੇਰਾ ਪਾੜਤਾ ਉਹਨਾਂ ਨੇ ਖਿੱਚਿਆ ਧੂਈ ਦੇ ਵਿੱਚ। ਸਟਾਫ ਵਾਲੇ ਮੁੰਡੇ ਨਾ ਹੁੰਦੇ, ਮੈਨੂੰ ਉਹਨਾਂ ਨੇ ਜਾਨੋਂ ਹੀ ਮਾਰ ਦੇਣਾ ਸੀ। ਗੱਡੀ 'ਚੋਂ ਖਿੱਚ ਕੇ ਗੱਡੀ ਦੇ ਵਿੱਚ ਆ ਕੇ ਮੈਨੂੰ ਕੁੱਟਿਆ। ਅਤੇ ਬਾਕੀ ਇਹ ਸਵਾਰੀਆਂ ਦੇ ਬਿਆਨ ਹੈਗੇ ਆ ਜੀ ਵੀਡੀਓ 'ਚ।
Ludhiana Live ਦੇ ਲਈ ਅਮਿਤ ਥਾਪਰ ਦੀ ਰਿਪੋਰਟ।